ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਸੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਦਸ, ਤੁਸੀਂ ਚੈੱਕ ਕਰ ਸਕਦੇ ਹੋ ਟਾਈਮ। ਤੇ ਬੱਚੇ ਅੱਜ ਘਰੇ ਨੇ, ਸ਼ੋਮੂ ਵੀ ਰੈਡੀ ਹੋ ਗਿਆ, ਮੰਮਾ ਵੀ ਰੈਡੀ ਹੋ ਗਈ, ਜੋ ਵੀ ਨਹਾ ਰਿਹਾ ਹਜੇ। ਬੱਚਿਆਂ ਨੂੰ ਹੈਗੇ ਛੁੱਟੀ, ਅੱਜ ਹੈਗਾ ਐਤਵਾਰ, ਹਨਾ ਸ਼ੋਮੀ? ਅੱਜ ਕੌਣ ਆਊਗਾ ਆਪਣੇ ਘਰੇ?
ਆਪਣੇ ਫੈਮਿਲੀ।
ਫੈਮਿਲੀ ਆਊਗੀ, ਠੀਕ ਆ।
ਪੱਪੀਆਂ ਦੀ ਪੱਪੀਆਂ ਦੀ ਫੈਮਿਲੀ।
ਪੱਪੀਆਂ ਦੀ ਫੈਮਿਲੀ ਆਊਗੀ ਬਈ ਅੱਜ ਸਾਡੇ ਘਰੇ। ਮੈਂ ਗੈਸ ਘੱਟ ਕਰਦਾ, ਮੈਂ ਲੱਗੀ ਸੀ ਰੋਟੀ ਬਣਾਉਣ ਤੇ ਗੈਸ ਫੁੱਲ ਹੋਇਆ ਪਿਆ।
ਮੰਮੀ ਟੋਕਰੀ ਤਾਂ ਦਿਖਾ ਦੋ।
ਕੀ ਕਰਦੇ
ਹੈ ਟੋਕਰੀ ਤਾਂ ਦਿਖਾਤੀ ਸੀ ਰਾਤ। ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਹੁਣ ਬਣਾ ਲਈਏ ਰੋਟੀ, ਬੱਚਿਆਂ ਨੂੰ ਭੁੱਖ ਲੱਗੀ ਹੋਈ ਹੈ। ਹਾਂ, ਜੋ ਦੀ ਪੜ੍ਹਾਈ ਹੋ ਰਹੀ ਹੈ ਇੱਧਰ, ਇਹਨੇ ਟਿਊਸ਼ਨ ਵੀ ਜਾਣਾ ਗਿਆਰਾਂ ਵਜੇ।
ਮੰਮੀ, ਦਿਖਾ ਦੋ ਟੋਕਰੀ।
ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਇਹਨਾਂ ਨੂੰ ਰੋਟੀ ਬਣਾ ਕੇ ਖਵਾ ਦਈਏ। ਆ ਲਓ ਲਓ ਜੀ ਗਾਈਜ਼, ਆਪਾਂ ਲੱਗ ਗਏ ਤਿਆਰੀ ਕਰਨ।
ਮੈਨੂੰ ਪਤਾ ਚੱਲ ਗਿਆ।
ਲੈ ਤਾਂ ਮੈਂ ਦਵਾਈ ਵਾਲਾ ਲਿਫਾਫਾ ਚੱਕ ਲਈ। ਉਹ ਆ ਫੜੀ ਮੰਮੀ ਕੈਂਚੀ ਤੇਰੀ, ਲੈ ਇਹਨੂੰ ਨਾ ਫੜਾ ਦੀ।
ਇੱਧਰ ਲਗਾ ਦੋ ਇਹਦਾ ਟੈਂਟ।
ਜੋ ਵੀ ਆਉਣ ਵਾਲਾ ਹੁਣ, ਅਸੀਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਤਿਆਰੀ ਕਰ ਲਈਏ, ਫਿਰ ਉਹਨੇ ਟੱਪਣਾ ਕੇ। ਇਹਨਾਂ ਤੋਂ ਸਬਰ ਨਹੀਂ ਹੋ ਰਿਹਾ, ਕੱਲ ਦਾ ਬਹੁਤ ਔਖਾ ਭੇਜਿਆ ਟਿਊਸ਼ਨ ਜੋ ਵੀ ਮੈਂ। ਤੇ ਹੁਣ ਆਪਾਂ finally ਆਪਾਂ ਪੱਪੀਆਂ ਨੂੰ ਲੈਣ ਜਾਣਾ, ਹਨਾ ਸ਼ੋਮੀ?
ਦਿਖਾਇਆ ਕਿਆ ਹੈ ਇਹਨੇ?
ਖੜ ਜਾ, ਪਤਾ ਹੀ ਨਹੀਂ ਕਿੱਥੇ ਰੱਖ ਦਿੱਤੇ ਵੀਰੇ ਨੇ ਬੈਲੂਨ, ਕਿੱਥੇ ਨੇ?
ਬੈਲੂਨ।
ਹੂੰ, ਇਹ ਚ ਹੋਣਗੇ, ਇਹ ਤੇ ਕੀ ਆ ਸੀ। ਚਲੋ ਆਜੋ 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 ਆਜੋ, ਮਿਲ ਗਏ ਮਿਲ ਗਏ ਮਿਲ ਗਏ। ਮੈਂ ਤੁਹਾਨੂੰ ਰਾਤ ਕਿਹਾ ਸੀ ਨਾ ਵੀ ਮੈਂ ਤੁਹਾਨੂੰ ਦਿਖਾਉਂਦੀ ਨਹੀਂ, ਫਿਰ ਸੋਮੂ ਨਾ ਰੀਸ ਲੱਗ ਜਾਣਾ।
ਦਿਖਾਓ ਕਿਆ ਹੈ ਬੈਲੂਨ?
ਕੀ ਹੈ?
ਉਹ ਬੈਲ
ਪਰ
ਓਏ ਚਲ ਠੀਕ ਹੈ।
ਕਾਇ ਲਿਆਂਦੇ ਨੇ?
ਦੋ ਪਿੰਕ ਲਾਉਣੇ ਨੇ, ਦੋ ਬਲੂ ਲਾਉਣੇ ਨੇ।
ਪੰਜ ਲਾਉਣੇ ਨੇ।
ਟੋਕਰੀ ਨੂੰ ਸਜਾਉਣਾ ਆਪਾਂ ਨੇ ਹੁਣ। ਆਹ ਦੇਖੋ, ਬੈਲੂਨ ਭਰ ਕੇ ਟੋਕਰੀ ਸਜਾਉਣੀ ਆ, ਫਿਰ ਆਪਾਂ ਜਾਣਾ ਪੱਪੀਆਂ ਨੂੰ ਲੈਣ। ਗੱਠ ਦਿੱਤੀ ਜੋ
ਹਮ। ਇਹ ਤਾਂ ਦਸ ਮਿੰਟ ਚਲਾ ਸਕਦਾ। ਧੁੱਪੇ ਨਾ ਰੱਖੋ, ਪਾਸ ਰੱਖ ਵੇ, ਛਾਵੇਂ ਰੱਖ ਪੁੱਤ, ਛਾਵੇਂ ਰੱਖ, ਅੰਦਰ ਛੱਡ, ਅੰਦਰ ਛੱਡ ਦੇ,
ਦਸ ਮਿੰਟ ਨਹੀਂ ਲਾ ਕੇ ਰੱਖਾਂਗੇ ਜਦੋਂ ਤੱਕ ਚੱਲਣਗੇ ਟੋਕਰੀ ਦੇ। ਧੁੱਪੇ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਉੱਥੇ ਰੱਖ ਦੇ ਪੌੜੀ 'ਚ, ਨਹੀਂ ਪੈਂਦਾ, ਰੱਖ ਦੇ ਇੱਥੇ,
ਪੜਾਕਾ ਨਾ ਪੈ ਜੇ ਸੀ।
ਜੇ ਮੀਡੀਆ ਖਾ ਗਿਆ ਫਿਰ।
ਉੱਥੇ ਰੱਖ ਦੇ। ਨਾਲੇ ਡਰਦਾ, ਕੰਨਾਂ ਤੇ ਹੱਥ ਧਰਦਾ ਮੰਮੀ। ਸ਼ੋਮੀ, ਮੇਰੀ ਮੰਮੀ ਲੱਗ ਗਈ ਟੋਕਰੀ ਸਜਾਉਣ। ਬੈਲੂਨ ਲਾ ਰਿਹਾ ਟੋਕਰੀ ਤੇ, ਬਲੂ ਤੇ ਪਿੰਕ ਹੈ ਮੰਮੀ।
ਇੰਸਟਾਗ੍ਰਾਮ ਤੇ ਪਾ ਦੇ।
ਇੰਸਟਾਗ੍ਰਾਮ ਤੇ ਤਾਂ ਪਾਵਾਂਗੇ ਬਾਅਦ ਚ।
ਮੰਮੀ ਹੁਣ ਟੋਕਰੀ ਸਜਾ ਰਹੀ ਆ ਭਾਈ। ਮੰਮੀ ਦੇ ਨਾਲ ਬੱਚੇ ਪਿਆ ਕਰਨਗੇ ਦੋ ਨਿੱਕੇ ਨਿੱਕੇ। ਐ ਮੰਮੀ, ਗੱਗੀ ਕਹਿੰਦਾ ਕਿਤੇ ਮੰਮੀ ਮੱਧ ਦੇ ਰਾਤ।
ਕੌਣ ਕਹਿੰਦਾ?
ਗ- ਤੇਰਾ ਮੁੰਡਾ ਕਹਿੰਦਾ ਕਹਿ- ਕਹਿੰਦਾ ਜੇ ਮੰਮੀ ਨੇ ਮੱਧ ਤੇ ਰਾਤ ਨੂੰ।
ਲਾ
ਮਹਾ ਨਹੀਂ, ਮੰਜਾ ਵੱਡਾ। ਮੈਂ ਕਿਹਾ ਛੋਟਾ ਮੰਜਾ ਤਾਂ ਅਸੀਂ ਬਾਹਰ ਕੱਢਿਆ।
ਨਾ ਉਹ ਉੱਠ ਖੜਿਆ ਕਰਨਗੇ, ਰੱਖਾਂਗੇ ਤੇ ਟੋਕਰੀ ਜੀ।
ਟੋਕਰੀ ਨਾਲ ਪਾ ਲਿਆ ਕਰੀ ਰਜਾਈ 'ਚ।
ਉੱਠ ਖੜਿਆ ਕਰਨਗੇ, ਮੈਂ ਉੱਠਦੀ ਹਾਂ ਬਾਰ ਬਾਰ, ਫਿਰ ਉਹਨਾਂ ਦੀ ਨੀਂਦ ਖਰਾਬ ਹੋ ਜਾਂਦੀ। ਸੂਈ ਕਿੱਧਰ ਗਈ? ਲੈ ਆ ਕੀ ਕਰਦਾ?
ਕੈਂਚੀ ਨਾ ਕੱਟ ਦੋ ਉਹਦੇ ਪਈ। ਮੰਮੀ ਮੂਹਰੇ ਪਈ ਆ ਕੈਂਚੀ। ਗੰਦੇ ਬੱਚੇ,
ਹਾਂ, ਲਾ ਕੇ ਖਾਨੂੰ।
ਇਹ ਪਾਣੀ ਭਰਨ ਵਾਲੇ ਬੈਲੂਨ ਨਹੀਂ ਹੈਗੇ, ਉਹ ਹੋਲੀ ਨੂੰ ਹੁੰਦੇ ਨੇ, ਇਹ ਹੀ ਫੁਲਾਉਣ ਵਾਲੇ ਹੁੰਦੇ ਨੇ।
ਮੰਮੀ।
ਗੰਦਾ ਬੱਚਾ ਨਾ ਬਣ, ਫਿਰ ਮੈਂ ਪੱਪੀ ਵੀ ਨਹੀਂ ਲੈ ਕੇ ਆਉਣੇ।
ਨਾ ਲੈ ਕੇ ਨਹੀਂ ਆਉਣਾ, ਮੋੜ ਦੇਣੇ ਨੇ ਬਸ ਅਸੀਂ।
ਹਾਂ ਹੈ।
ਬੜੇ ਕਹਿੰਦੀਆਂ ਨੇ ਉਹ।
ਸਾਡੇ ਤਾਂ ਬੱਚਿਆਂ ਨੂੰ ਕਾਹਲੀ ਹੋਈ ਪਈ ਆ ਗਾਈਜ਼। ਅਸੀਂ ਦੁਪਹਿਰੇ ਜਾਣਾ ਸੀਗਾ, ਤੁਹਾਨੂੰ ਦੱਸਿਆ ਹੀ ਸੀਗਾ ਹਨਾ, ਤੇ ਵੀ ਅਸੀਂ ਜਾਣਾ ਤੇ ਆਪਣੇ ਨਿਊ ਫੈਮਿਲੀ ਮੈਂਬਰ ਲੈ ਕੇ ਆਉਣੇ ਨੇ ਘਰੇ, ਤੇ ਉਹ ਨਾ ਜਿਨ੍ਹਾਂ ਦੇ ਆਪਾਂ ਨੇ ਲੈਣੇ ਆ ਉਹ ਤੇ ਉਹ ਗਏ ਹੋਏ ਕਿਤੇ ਬਾਹਰ, ਤੇ ਤਾਂ ਕਰਕੇ ਉਹ ਕਹਿੰਦੇ ਸੀ ਵੀ ਸ਼ਾਮ ਨੂੰ ਆਇਓ। ਹੁਣ ਸ਼ਾਮ ਦੇ ਵੱਜ ਗਏ, ਟਾਈਮ ਕਿੰਨਾ ਹੋ ਗਿਆ? ਚਾਰ ਸਾਢੇ ਚਾਰ ਵਜੇ ਦਾ ਟਾਈਮ ਹੋ ਗਿਆ ਉਹ ਨਾ।
ਸਾਢੇ ਪੰਜ ਕਹਿੰਦੀ ਨੇ।
ਤੇ ਚਾਹ ਪੀ ਲਈ ਸਾਰਿਆਂ ਨੇ, ਤੇ ਹੁਣ ਆਪਾਂ ਦੇਖੋ ਚੁੱਲ੍ਹੇ ਤੇ ਸਾਗ ਨੂੰ ਤੜਕਾ ਲਾਇਆ। ਮੰਮੀ ਉਹ ਬੈਠੀ ਆ ਲਸਣ ਛਿੱਲਦੀ ਆ। ਇੱਕ ਇਕੱਠਾ ਹੀ ਸੀ ਮੰਮੀ ਲਸਣ ਦਾ, ਬਾਕੀ ਤਾਂ ਮੈਂ ਛਿੱਲ ਲਿਆ ਸੀ।
ਉਹ ਤਾਂ ਛੱਡ ਕੇ ਮੈਂ ਕਿਹਾ ਚੱਲ।
ਤੇ ਸਾਗ ਨੂੰ ਲਾਇਆ ਤੜਕਾ, ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਬੱਚਿਆਂ ਨੂੰ ਹੁਣ ਕਾਹਲੀ ਹੋਈ ਪਈ ਆ, ਬੱਚਿਆਂ ਦੇ ਮੂੰਹ ਤੇ ਬਾਰਾਂ ਵਜੇ ਪਏ ਨੇ ਹਨਾ ਸ਼ੋਮ?
ਹਾਂ।
ਜੋ ਬੰਦੇ ਵੱਧ ਵੱਜੇ ਹੋਏ ਨੇ, ਸੋਹਮ ਤਾਂ ਠੀਕ ਆ ਗਿਆ।
ਲੈ ਟੱਕਣ ਬਣਾ ਓਏ।
ਸਵੇਰੇ ਸਵੇਰੇ ਤਾਂ ਫਿਰ ਵੀ ਠੀਕ ਦੀ ਵੀ ਖੇਡ ਲਾ।
ਲੈ।
ਗੰਦੇ ਬੱਚੇ ਸੜੇ ਹੋਏ। ਹਾਏ ਠੰਡ ਲੱਗਦੀ ਓਏ ਬਾਹਰ ਆ ਕੇ, ਠੰਡ ਚੜ ਗਈ ਮੰਮਾ ਨੂੰ।
ਸੜੇ ਹੋਏ। ਕੀ?
ਲਓ ਜੀ ਗਾਇਜ਼, ਮੈਂ ਲੱਗੀ ਆ ਮੱਕੀ ਦੀ ਰੋਟੀ ਬਣਾਉਣ। ਇੱਧਰ ਆਪਾਂ ਸਾਗ ਨੂੰ ਲਾ ਲਿਆ ਸੀ ਤੜਕਾ, ਚੈੱਕ ਕਰ ਸਕਦੇ ਹੋ ਤੁਸੀਂ ਸਾਗ ਨੂੰ ਤੜਕਾ। ਤੇ ਇੱਧਰ ਤਵਾ ਧਰ ਲਿਆ, ਪਾਣੀ ਪੂਣੀ ਸਾਰਾ ਕੁਝ ਲਿਆਈ ਬੈਠੇ ਆ ਗਰਮ ਪਾਣੀ ਕਰਕੇ, ਤੇ ਹੁਣ ਲੱਗਿਆ ਮੱਕੀ ਦੀ ਰੋਟੀ ਬਣਾਉਣ। ਜਿਹਨੇ ਜਿਹਨੇ ਵੀ ਖਾਣੀ ਆ ਉਹ ਆ ਜਾਓ। ਜੋ ਵੀ ਚੱਲਿਆ ਚੱਕ ਕੇ ਬੱਚੇ ਕੌਲੀ ਪਲੇਟ ਚੱਕ ਲਿਓ, ਖਾ ਲਓ, ਭੁੱਖ ਲੱਗੀ ਹੋਊਗੀ। ਸਵੇਰ ਦੀ ਖਾਧੀ ਹੋਈ ਰੋਟੀ, ਦਾਲ ਨਾਲ ਪਰੌਂਠੀ ਖਾਧੀ ਸੀ ਸਵੇਰੇ ਹਨਾ।
ਭੁੱਖ ਜੀ ਤਾਂ ਨਹੀਂ ਹੈਗੀ ਹੁਣ, ਪਰੌਂਠੀ ਪਈ ਸੀ
ਜੋ ਬਣਾ ਇੰਨਾ ਮੈਚ ਕਰ ਰਿਹਾ ਤੇਰੀ ਲੋਅਰ ਨਾਲ ਲਾਲ ਉਹ ਹੁੱਡੀ ਇੰਨੀ ਸੋਹਣੀ ਲੱਗ ਰਹੀ ਆ, ਮੈਚਿੰਗ ਮੈਚਿੰਗ। ਆਹ ਦੇਖ ਲਓ ਇੱਧਰ
ਲਾਲ ਨਾਲ ਮਹਿਰੂਨ।
ਪਰਪਲ ਮੈਰੂਨ।
ਐ ਕਿੱਥੇ ਆ?
ਇੱਕ ਪਰੌਂਠੀ ਪਈ ਸੀਗੀ, ਮੈਂ ਖਾ ਲਈ।
ਲਾਈਟ ਨਹੀਂ ਹੈਗੀ ਗਾਈਜ਼ ਅੱਜ ਸਾਡੇ, ਬਿਨਾਂ ਲਾਈਟ ਤੋਂ ਰੋਟੀ ਬਣ ਰਹੀ ਹੈ। ਮੰਮੀ ਰੋਟੀ ਖਾ ਰਹੀ ਹੈ, ਬੱਚਿਆਂ ਨੇ ਖਾ ਲਈ।
ਹਾਏ ਹਾਏ।
ਮੈਂ ਕਿਹਾ ਗਰਮ ਗਰਮ ਰੋਟੀ ਖਾ ਲਓ ਸਾਗ ਨਾਲ ਮੱਕੀ ਦੀ। ਤੁਸੀਂ ਖਾਣੀ ਆ ਬਈ ਆ ਜਾਓ, ਸਾਗ ਨਾਲ ਮੱਕੀ ਦੀ ਰੋਟੀ ਗਰਮ ਗਰਮ ਚੁੱਲ੍ਹੇ ਤੇ ਬਣਾ ਰਹੇ ਆ। ਆਹ ਤੁਹਾਨੂੰ ਹਨੇਰਾ ਹਨੇਰਾ ਲੱਗਦਾ ਹੋਊਗਾ ਕਿਉਂਕਿ ਸਾਡੇ ਲਾਈਟ ਗਈ ਹੋਈ ਹੈ ਇੱਕ ਵਜੇ ਦੀ। ਟਾਈਮ ਕਿੰਨਾ ਹੋ ਗਿਆ ਜੀ ਹੁਣ? ਛੇ ਵੱਜ ਗਏ ਹੋਣਗੇ ਨਾ,
ਪੰਜ ਚੁਤਾਲੀ।
ਪੌਣੇ ਛੇ ਹੋ ਗਏ। ਲੈ ਦੇਖ ਲਓ, ਲਾਈਟ ਹਜੇ ਤੱਕ ਨਹੀਂ ਆਈ ਸਾਡੇ, ਕੱਟ ਲਾਤਾ ਬਈ ਅੱਜ। ਵਧੀਆ ਕੱਲ ਪਹਿਲਾਂ ਪਹਿਲਾਂ ਕੱਪੜੇ ਧੋ ਲਏ।
ਹੁਣ ਅਸੀਂ ਜਾਣਾ ਗਾਇਜ਼ ਡੌਗੀਆਂ ਨੂੰ ਲੈਣ। ਦੇਖੋ ਜੇ ਹੁਣ ਉਹ ਆਉਣਗੇ ਘਰੇ ਟਾਈਮ ਨਾਲ। ਉਹ ਅੱਜ ਪਟਿਆਲੇ ਗਏ ਹੋਏ ਸੀ ਜਿਨ੍ਹਾਂ ਤੋਂ ਅਸੀਂ ਡੌਗੀ ਲੈਣੇ ਸੀਗੇ, ਤੇ ਹੁਣ ਦੇਖਦੇ ਆਂ ਵੀ ਆਏ ਹੋਣਗੇ ਕਿ ਨਾ। ਬੱਚੇ ਵਿਚਾਰੇ ਬੈਠੇ ਸਵੇਰ ਦੇ ਝਾਕਦੇ ਨੇ, ਇਹਨਾਂ ਨੇ ਖੇਡਣਾ ਤੇ ਅੱਜ ਸਾਰਾ ਦਿਨ ਉਹਨਾਂ ਨਾਲ, ਸਾਰਾ ਦਿਨ ਹੀ ਲੰਘ ਗਿਆ ਇਹਨਾਂ ਦਾ। ਹਨਾ ਸ਼ਾਮੀ?
ਹੋਰ
ਹੋਰ ਮੇਰੇ ਲੱਡੂ ਨੇ ਖੇਡਣਾ ਸੀ।
ਮੌਸਮ ਦੇਖੋ ਓਏ, ਕਿੰਨਾ ਘੈਂਟ ਆਉਂਦਾ।
ਮੰਮੀ ਅੱਗ ਮੱਚ ਰਹੀ ਹੈ।
ਹੂੰ।
ਆਈ ਹੋਈ ਮੰਮੀ, ਹਜੇ ਤੱਕ ਲਾਈਟ ਨਹੀਂ ਆਉਂਦੀ।
ਲਾਈਟ ਆਊਗੀ ਬੱਚੇ, ਆਉਣ ਵਾਲੀ ਆ, ਛੇ ਵਜੇ ਆਊ ਲਾਈਟ ਦੇ।
ਆ ਦੂ।
ਲਓ ਜੀ ਗਾਇਜ਼, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ। ਸਾਗ ਨਾਲ ਅੱਜ ਆਪਾਂ ਬਣਾਈ ਸੀ ਮੱਕੀ ਦੀ ਰੋਟੀ। ਸੋਮੂ ਟੋਪੀ ਲੈ ਲਾ ਸਿਰ ਤੇ, ਆ ਚੱਕੋ ਤਾਂ ਸਹੀ ਟੋਕਰੀ। ਸੋਮੂ ਟੋਕਰੀ ਚੱਕ।
ਵੀਰੇ ਰੁਕ ਜਾ।
ਲਓ ਜੀ ਗਾਇਜ਼, ਆਪਾਂ ਨੇ ਟੋਕਰੀ ਉਹਨਾਂ ਦੀ ਸਜਾ ਲਈ, ਦੇਖੋ ਕਿੰਨੀ ਵਧੀਆ। ਇੱਧਰ ਚੈੱਕ ਕਰੋ, ਇੱਧਰ ਚੈੱਕ ਕਰੋ, ਬੈਲੂਨ ਲਾ ਕੇ। ਧਿਆਨ ਨਾਲ ਲੈ ਕੇ ਚੱਲੋ ਬਾਹਰ। ਤੇ ਹੁਣ ਅਸੀਂ ਚੱਲੇ ਆ ਉਹਨਾਂ ਨੂੰ ਲੈਣ ਵਾਸਤੇ। ਤੇ ਹੁਣ ਉਹਨਾਂ ਦਾ ਫੋਨ ਆਇਆ ਸੀਗਾ ਤੇ ਮੰਮੀ ਨੂੰ ਅਸੀਂ ਪਹਿਲਾਂ ਤਾਰਿਆ ਆਂਦਾ ਜੋ ਵੀ ਨੇ, ਤੇ ਮੈਂ, ਸੋਹਮ, ਜੋਬਨ, ਅਸੀਂ ਤਿੰਨੇ ਜਾਣੇ ਹੁਣ ਚੱਲੇ ਆ।
ਕੀ ਕਰਦੀ ਆ
ਤੇ ਬਾਕੀ ਹੁਣ ਚੱਲਦੇ ਆ ਤੇ ਤੁਹਾਨੂੰ ਵੀ ਮਿਲਾਵਾਂਗੇ ਘਰੇ ਲਿਆ ਕੇ, ਤੁਹਾਨੂੰ ਦਿਖਾਵਾਂਗੇ, ਉਹਨਾਂ ਦਾ ਸੋਹਣਾ ਜਿਹਾ welcome ਕਰਾਂਗੇ ਆਪਾਂ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ ਜੀ? ਕੋਈ ਨਾ ਕੋਈ ਨਾ। ਲਓ ਜੀ ਗਾਇਜ਼, ਆਪਾਂ ਆ ਗਏ finally ਨਿੱਕੇ ਨਿੱਕੇ ਪੱਪੀਆਂ ਨੂੰ ਘਰੇ ਲੈ ਕੇ। ਇੱਧਰ ਮੰਮੀ ਨੇ ਤੇਲ ਚੋਤਾ। ਬਈ ਇਹਨਾਂ ਦੇ ਅਸੀਂ ਟਿੱਕੇ ਵੀ ਲਾਉਣੇ ਸੀ, ਇਹਨਾਂ ਦਾ welcome ਵਧੀਆ ਕਰਨਾ ਸੀ, ਕਿਉਂਕਿ ਹਜੇ ਛੋਟੇ ਨੇ, ਉਹ ਤਾਂ ਸੌਂ ਗਏ ਆਉਂਦੇ ਆਉਂਦੇ। ਅਸੀਂ ਕੰਬਲ 'ਚ ਲਪੇਟ ਕੇ ਟੋਕਰੀ 'ਚ ਰੱਖੇ ਹੋਏ ਆ ਤੇ ਸੌਂ ਗਏ। ਹੁਣ ਆ ਜੀ ਅੰਦਰ।
ਹਾਂਜੀ ਹਾਂਜੀ।
ਤੇ ਸੌਂ ਗਏ ਅੰਦਰ, ਤਾਂ ਕਰਕੇ ਹਨੇਰਾ ਵੀ ਹੋ ਗਿਆ, ਸਾਰਾ ਕੁਝ ਉਹ ਹੋ ਗਿਆ। ਦੇਖੋ ਹੁਣ ਤੁਹਾਨੂੰ ਅੰਦਰ ਆ ਕੇ ਦਿਖਾਉਂਦੇ ਆ,
ਲੇਟ ਆਈ ਨਹੀਂ ਹੁਣ ਤਾਂ।
ਪਲਾਨ ਫਲੌਪ ਹੋ ਗਿਆ ਆਪਣਾ।
ਅੰਦਰ ਆ ਕੇ ਦਿਖਾਉਂਦੇ ਆ। ਲਓ ਜੀ ਗਾਇਜ਼, ਤੁਹਾਡੇ ਵਾਸਤੇ surprise ਆ ਤੇ ਮੇਰੇ ਬੱਚਿਆਂ ਵਾਸਤੇ ਵੀ surprise ਆ। ਬੱਚਿਆਂ ਨੇ ਬਹੁਤ ਤੰਗ ਕੀਤਾ ਹੋਇਆ ਸੀ। ਇਹ ਦੇਖੋ, ਆ ਦੇਖੋ
ਸੁੱਤੇ ਪਏ ਨੇ।
ਵਾ ਓਏ ਸੋਮੇ ਛੇੜਨਾ ਫਿਰ ਦੁੱਧ
ਸੁੱਤੇ ਪਏ। ਸੋਮੂ ਹੱਥ ਨਾ ਲਾਓ ਬੱਚੇ, ਹੱਥ ਨਾ ਲਾਓ। ਆਹ ਦੇਖੋ।
ਇੱਕ ਦੀ ਅੱਖਾਂ ਖੁੱਲ ਗਈ, ਇੱਕ ਦੀ ਅੱਖਾਂ ਖੁੱਲ ਗਈ।
ਆਪਾਂ ਨੇ ਨਾ ਦੋ ਪੱਪੀ ਲਿਆਂਦੇ ਨੇ, ਛੋਟੇ ਬੱਚੇ ਨੇ ਹਜੇ, ਇਹ ਮਹੀਨੇ ਦੇ ਵੀ ਨਹੀਂ ਹੋਏ।
ਨੀ ਕੁਝ ਕੁਝ ਕੁਝ।
ਬੱਚਿਆਂ ਨੇ ਤੰਗ ਕੀਤਾ ਹੋਇਆ ਸੀ ਬਹੁਤ ਜ਼ਿਆਦਾ, ਤਾਂ ਕਰਕੇ ਹੁਣ ਰਾਤ ਨੂੰ ਲੈ ਕੇ ਆਏ ਨਹੀਂ ਅਸੀਂ, ਕੱਲ੍ਹ ਨੂੰ ਦਿਨ ਚ ਲਿਆਉਣੇ ਸੀ। ਬੱਚੇ ਕਹਿੰਦੇ ਅੱਜ ਹੀ ਲਿਆਉਣੇ ਨੇ। ਵਿਚਾਰਿਆਂ ਦਾ welcome ਵੀ ਨਹੀਂ ਸਮਾਰ ਕੇ ਕਰਨ ਦਿੱਤਾ ਇਹਨਾਂ ਦਾ। ਲਓ ਮੰਮੀ, ਇਹਨੂੰ ਹੁਣ ਕੰਬਲ ਦੇ ਦਿਓ ਇਹਨਾਂ ਦੇ ਉੱਤੇ, ਮੰਮੀ ਲੁਕੋ ਦਿਓ ਇਹਨਾਂ ਨੂੰ। ਦੇਖ ਲਿਆ ਤੁਸੀਂ ਸਾਰਿਆਂ ਨੇ, ਦੱਸਿਓ ਤੇ ਅੱਜ ਦਾ ਤੁਹਾਨੂੰ surprise ਕਿੱਦਾਂ ਲੱਗਿਆ ਆਪਣਾ।
ਲਿਆਓ। ਦੁੱਧ ਦਾ ਵੀ ਤਿਆਰ ਕਰ।
ਵਾਓ ਲੱਡੂ, ਤੁਸੀਂ ਸਾਰੇ ਜਾਣੇ ਇਹਨਾਂ ਦਾ ਸਾਨੂੰ ਨਾਮ ਦੱਸਿਓ ਵੀ ਇਹਨਾਂ ਦਾ
ਇੱਕ ਉੱਠ ਖੜਿਆ।
ਓ ਪਿਆ ਪਿਆ ਰੰਗ ਪਿਆ ਰੰਗ।
ਨਾਮ ਕੀ ਰੱਖੀਏ। ਇੱਕ ਨੂੰ ਪਿਆਰ ਰਹਿਣ ਦੇ ਸ਼ੋਮੂ, ਇੱਕ ਨਾਲ ਖੇਡ ਲਓ ਜੇ ਇੱਕ ਉੱਠ ਖੜਿਆ ਜੋ ਵੀ।
ਉਹ ਠਾਲਤਾ ਉਹਨੂੰ, ਉਹ ਵੀ ਠਾਲਤਾ। ਖੜ ਜਾ, ਖੜ ਜਾ ਦੋ।
ਖੜ ਜਾ ਖੜ ਜਾ, ਉਹਦੇ ਠਾਲ ਦਾ ਠਾਲ ਦਾ ਉਹਨੂੰ, ਆਪਦੇ ਭਰਾ ਨੂੰ, ਇੱਕ ਭੈਣ ਆ ਉਹਦੀ,
ਪਰਾਂ ਨੂੰ ਉਠਾਲਦਾ ਫਿਰ।
ਭੈਣ ਭਰਾ ਨੇ ਇਹ ਦੋਨੇ। ਤੁਹਾਨੂੰ ਦੱਸ ਦਈਏ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਆਹ ਦੇਖੋ,
ਜੋ ਵੀ ਕੱਢੀ ਬਾਹਰੇ ਦਿਖਾਈ। ਓਏ ਨਿੱਕਾ ਜਿਹਾ ਲੱਡੂ, ਓਏ ਨਿੱਕਾ ਜਿਹਾ ਲੱਡੂ ਓਏ।
ਤੁਸੀਂ ਤਾਂ ਕਹਿੰਦੇ ਜ਼ਿਆਦਾ ਛੋਟੇ ਨੇ, ਤਾਂ ਠੀਕ ਨੇ।
ਵੀਰੇ
ਹੂੰ ਇਹ ਸੋਲਾਂ ਤਰੀਕ ਨੂੰ ਹੋਏ ਸੀ, ਸੋਲਾਂ ਤਰੀਕ ਨੂੰ ਮੰਮੀ ਇੱਕ ਮਹੀਨੇ ਦੇ ਹੋ ਜਾਣਗੇ।
ਫੜਾਈ।
ਹੂੰ, ਤੇਈ ਦਿਨਾਂ ਦੇ ਨੇ।
ਇੱਕੀ ਦਿਨਾਂ ਦੇ ਨੇ ਅੱਜ, ਇੱਕੀ ਦਿਨਾਂ ਦੇ ਨੇ ਅੱਜ।
ਉਧਰ ਕੋਲ ਹੋ ਇਹਨੂੰ।
ਵੀਰੇ ਫੜਾਈ ਦੇ।
ਓਏ ਗੂਗਲ ਨੂੰ ਉਹ ਮੈਨੂੰ ਜ਼ਿਆਦਾ ਮੋਟੂ ਜਿਹਾ ਲੱਗਦਾ।
ਵੀਰੇ ਦਿਖਾਈ।
ਹੂੰ ਸੁੱਤਾ ਪਿਆ ਲੱਗਦਾ, ਉਹੀ ਲੱਗਦਾ। ਸੋਮੂ ਨੂੰ ਚੱਕ ਲੈਂਦੇ ਇੱਕ ਵਾਰੀ, ਚੱਕ ਲੈ ਸੋਮੂ ਇੱਕ, ਉਹ ਚੱਕ ਲੈ
ਓਏ
ਇੱਕ ਤੇਰਾ, ਇੱਕ ਉਹਦਾ।
ਜਿਹੜਾ ਜਾਗਦਾ ਜੋਬਨ, ਉਹ ਚੱਕ ਲੈਂਦੇ ਇਹਨੂੰ, ਦੂਜੇ ਨੂੰ ਨਾ ਛੇੜੋ ਜੋਬਨ, ਇੱਕ ਨੂੰ ਤਾਂ ਪਿਆ ਰਹਿਣ ਦੋ।
ਉਹ ਫੜ ਜੋ।
ਆਹ ਦੇਖੋ ਸੋਮੂ ਨੇ ਚੱਕ ਲਿਆ, ਉੱਥੇ ਧਰ ਲੈ ਬੈੱਡ ਤੇ।
ਪਿਆਰਾ ਪਿਆਰਾ ਲੈ ਆ ਤੂੰ ਖੜ ਜਾ।
ਓਏ ਇਹ ਜ਼ਿਆਦਾ ਮੋਟੂ ਆ।
ਹੂੰ ਹੂੰ
ਇਹ ਦੁੱਧ ਵੱਧ ਪੀਂਦਾ ਹੋਊ ਆਪਦੀ ਮੰਮੀ ਦਾ।
ਬੈਠ ਗਿਆ।
ਦੇਖਾ ਓਏ ਗੰਦੇ ਬੱਚੇ।
ਹਾਂ, ਇੱਧਰ ਰੱਖ।
ਲੈ ਦੇਖ ਲਓ।
ਹਾਂ, ਇਹ ਮੋਟੂ ਆ ਥੋੜਾ ਜਿਹਾ।
ਲੈ ਇੱਧਰ ਕਰ, ਲੁਕੋ ਲਾ ਪੁੱਤੇ ਨੂੰ ਕੰਨਾਂ ਦੇ, ਬਸ ਐ ਐ ਲੁਕੋ ਕੇ।
ਜੈਸੇ ਨੂੰ ਕੋਤੇ ਫੇਰ ਨੇ
ਹਾਂ, ਐ ਰੱਖ, ਬੈਠ ਜਾ ਇੱਥੇ, ਇੱਥੇ ਬੈਠ।
ਲਗਾ ਲੈ ਇਹਨੂੰ।
ਮੰਮੀ ਥੱਲੇ ਨਾ ਛੱਡ ਦੇ, ਵਿਚਾਲੇ 'ਚ ਕਰ ਦੋ,
ਉਹ ਛੱਡੋ ਤੋਂ ਬਲੈਕ ਆ।
ਨਹੀਂ ਨਹੀਂ,
ਨਿਕਲ ਨਾ ਜਾਵੇ ਬਾਹਰੇ।
ਚੱਲ ਫੜ, ਤੂੰ ਠੀਕ ਹੋ ਕੇ ਤਾਂ ਬੈਠ ਹੁਣ, ਇਹਦਾ ਨਹੀਂ ਘਰ ਜਾਣਾ।
ਚੌਕੜੀ ਮਾਰ ਕੇ ਬਹਿ ਜਾ ਸ਼ੋਮੀ, ਚੌਕੜੀ ਮਾਰ ਕੇ।
ਚੌਕੜੀ ਮਾਰ ਕੇ ਬੈਠ।
ਹਾਂ, ਹੁਣ ਫੜ ਲੈ ਇਹਨੂੰ।
ਲੈ ਫੜ ਲੈ ਹੁਣ ਬਸ, ਖਲੋ ਲਾ।
ਹੁਣ ਇਹ ਪਾਲਣੇ ਪੈਣਗੇ ਨਿੱਕੇ ਨਿੱਕੇ, ਤਾਂ ਲੁਕੋ ਕੇ ਤੁਸੀਂ ਬਾਲੇ ਛੋਟੇ।
ਦਿਖਾਈਆ,
ਆ ਦੇਖੀ ਓਏ
ਉਹ ਲੱਤਾਂ ਨਾਲ ਕੇ ਬੈਠ ਗਿਆ।
ਆ ਮੇਲ ਆ।
ਦਿਖਾਈ, ਦਿਖਾਈ।
ਮੇਲ ਆ।
ਆਓ ਤੇਰਾ
ਆ ਸ਼ੋਮੂ ਕੋਲੇ ਫੀਮੇਲ ਆ। ਇਹ ਦੋਨੇ ਭੈਣ ਭਰਾ ਸੀ,
ਫੀਮੇਲ
ਲੈ ਦੁੱਧ ਲੁਕੋ ਲਾ ਥੱਲੋਂ
ਦੋ ਲਿਆਂਦੇ ਨੇ ਦੋਨੇ ਬੱਚਿਆਂ ਕਰਕੇ, ਫਿਰ ਲੜਾਈ ਕਰਨਗੇ। ਇਹਨਾਂ ਦੀ ਦੋਨਾਂ ਦੀ ਲੜਾਈ ਹੋਣੀ ਸੀ। ਆ ਦੇਖ ਲਓ, ਦੋਨੇ ਲੈ ਕੇ ਬਹਿ ਗਏ ਇਹਨਾਂ ਨੂੰ। ਇਹਨਾਂ ਨੂੰ ਤਾਂ ਨੀਂਦਰਾਂ ਚੜੀਆਂ ਪਈਆਂ ਨੇ।
ਟੌਪ
ਇਹ ਮੰਮਾ ਬਚਾ ਲਓ ਦੀ ਵਾਈਟ ਆ, ਇਧਰੋਂ ਇਧਰੋਂ ਬਲੈਕ ਆ ਦੇਖੋ।
ਇੱਕ ਆਹ ਲਈ ਬੈਠਾ ਗਾ ਬਰਾਊਨ।
ਨਹੀਂ ਟੱਪੂ ਭੁੱਖ, ਉਹ
ਉਹ ਭੁੱਖ ਲੱਗੀ ਆ ਮੈਨੂੰ ਲੱਗਦਾ।
ਮੰਮੀ ਮੰਮੀ ਦੁੱਧ ਪਿਆਓ ਇਹਨਾਂ ਨੂੰ।
ਮਿਰਚਾਂ ਵਾਲੇ ਹੱਥ ਨਾ ਆਉਣ।
ਦੁੱਧ ਕੋਸਾ ਜਿਹਾ ਕਰਕੇ ਲਿਆਓ, ਨਾਲ ਸਿਰਿੰਜ ਲਿਆਓ।
ਲਿਆਉਣੇ।
ਚਾਹ ਕੁੱਤਾ ਕਰਕੇ ਲਿਆ, ਦੋ ਚਮਚੇ ਨਾਲ ਪੀ ਲਵਾਂਗੇ।
ਭੁੱਖਾਂ ਲੱਗੀਆਂ ਨੇ।
ਹਾਏ ਹਾਏ, ਕਿਵੇਂ ਲਈ ਬੈਠੇ।
ਆਏ ਆਏ, ਬਾਕੀ ਦੇਖੀ ਬਾਕੀ
ਉਹ ਪਾਸੇ ਕਿੰਨੀ ਘੈਂਟ ਲੱਤੀ ਸੀ।
ਨਹੀਂ।
ਰੋਂਦਾ ਰੋਂਦਾ, ਮੰਮੀ ਦੀ ਯਾਦ ਆਉਂਦੀ ਹੈ ਇਹਨਾਂ ਨੂੰ, ਇਹਨਾਂ ਨੂੰ ਡੈਡੀ ਦੀ।
ਹਾਂ,
ਮੰਮੀ ਡੈਡੀ ਦੀ ਯਾਦ ਆਉਂਦੀ ਇਹਨਾਂ ਨੂੰ, ਫਿਰ ਹੁਣ ਕੀ ਕਰੀਏ?
ਫੜ ਫੜ, ਛਾਲ ਮਾਰੂ।
ਫੜਿਆ ਤਾਂ ਪਿਆ।
ਸੌਂ ਗਿਆ ਅੰਮੀ, ਸੌਂ ਗਿਆ, ਸੌਂ ਗਿਆ
ਸੌਂ ਜਾ, ਸੌਂ ਜਾਣ ਦੇ।
ਫੜਿਆ ਕੁੱਤਾ ਉੱਠਿਆ ਪਿਆ ਪਹਿਲਾਂ ਹੀ ਤੋਂ।
ਲੈ ਇਹਨੂੰ ਵੀ ਨੀਂਦ ਆਉਂਦੀ ਆ, ਦੇਖ ਲਓ ਇੱਧਰ।
ਥੱਲੇ ਨੂੰ ਹੱਥ ਪਾ ਨਾ ਤੂੰ, ਹੱਥ ਪਾ, ਚੱਕ ਫੜ ਦੋ ਤਾਂ ਐਂ ਚੱਕ ਆਏ ਮੋਢੇ ਉਹ ਜਿਵੇਂ ਵੀਰੇ ਦਾ ਲਾ ਮਾੜੀ ਬੂੰਦ ਪਾ।
ਹੈ। ਜੋੜ ਰਜਾਈ।
ਹਾਂ, ਕੌਲੀ ਥੱਲੇ ਕਰ ਲੈ, ਕੌਲੀ ਥੱਲੇ ਕਰ ਲੈ।
ਆਏ ਮੇਰਾ ਲੱਡੂ, ਆਏ ਮੇਰਾ ਲੱਡੂ। ਆਏ ਤਾਂ ਜੋਬੂ ਇਹ ਗਿੱਲਾ ਹੋ ਜੂ।
ਜੋ ਬੰਦਾ ਪਾਲ ਲੂ
ਜੋਬਨ ਤੂੰ ਇਹਨੂੰ ਪਾ, ਜੋਬਨ ਤੂੰ ਇਹਨੂੰ ਪਾ।
ਪਰ
ਆਏ ਤਾਂ ਉਹਦੇ ਉੱਪਰ ਡੁੱਲੂਗਾ। ਆ ਦੇਖੀ, ਆਏ ਮੈਂ ਮਾਜਾ
ਉਹ ਤੋਂ ਬਾਅਦ ਲਿਆਏ ਚੀਨੀ ਭਾਂਗੜਾ।
ਨਾ ਨਾ, ਇੰਨਾ ਨਹੀਂ ਆਇਆ ਨਹੀਂ।
ਨੀ, ਮੈਂ ਮਾਜਾ, ਨਿੱਕੇ ਨਿੱਕੇ ਲੱਡੂ। ਐ ਵੀ ਲੱਡੂ ਤਾਂ ਕਿੰਨਾ
ਓਏ
ਉਹ ਦੂਜੀ
ਪਾੜ ਕਰਦੇ ਨੇ,
ਭੁੱਖਾ ਉਹ
ਡਿਸ ਪਲੇਟ ਲਈ ਪੰਮੇ
ਕਿੰਨਾ ਪਾੜ ਕਰਦੇ ਨੇ ਇਹਨਾਂ ਦਾ। ਪੇ ਪੈਂਦਾ ਨੀਗਾ
ਪੀਂਦਾ ਦਾੜੀ ਨਾ ਗਿੱਲੀ ਹੋ ਜਾਂਦੀ।
ਦਾੜੀ।
ਫੜ ਜਾ,
ਦਾੜੀ ਤਾਂ ਆਈ ਨਹੀਂ ਇਹਦੇ।
ਆ ਰੱਖ ਲਾ ਥੱਲੇ। ਹਾਂ, ਹੁਣ ਪਿਲਾ ਇਹਨੂੰ।
ਗਾਇਜ਼, ਅਸੀਂ ਐਂ ਪਾਲਾਂਗੇ ਇਹਨਾਂ ਨੂੰ, ਇੱਕ ਸਾਡੇ ਬੱਚਿਆਂ ਦੀ ਕਾਹਲੀ ਕਰਕੇ, ਨਹੀਂ ਤਾਂ ਹਜੇ ਇਹ ਮਾਂ ਦਾ ਦੁੱਧ ਪੀਂਦੇ।
ਵੀਆਈਪੀ ਬੰਦਾ।
ਐਂ ਤਾਂ ਅਸੀਂ ਦੋ ਵਾਰ ਦਿਨ ਚ ਪਿਆ ਲਿਆਇਆ ਕਰਾਂਗੇ, ਮੈਂ ਤੇ ਮੰਮੀ ਦਿਨੇ ਅਸੀਂ ਵਿਹਲੇ ਹੋਇਆ ਕਰਾਂਗੇ, ਦੋ ਵਾਰ ਇਹਨਾਂ ਨੂੰ ਮਾਂ ਦਾ ਦੁੱਧ ਪਿਆ ਲਿਆ ਕਰਾਂਗੇ।
ਨਾ ਲੈ।
ਲੱਡੂ ਨਾ ਬੱਚੇ ਮੂੰਹ 'ਚ ਹੱਥ ਨਾ ਦੋ, ਫਿਰ ਗੰਦੇ ਹੈਂਡੂ ਨਹੀਂ ਮੂੰਹ 'ਚ ਦੇਣੇ ਉਹਨਾਂ ਦੇ, ਛੋਟੇ ਬੇਬੀ ਨੇ ਹਜੇ ਉਹ। ਆ ਦੇਖ, ਦੇਖੀ ਨੀਨੀ ਕਰਦਾ ਦੇਖੀ।
ਲੈ ਫੇਸ ਹੋ ਗਿਆ।
ਗਾਇਜ਼, ਮੈਂ ਦੁੱਧ ਰੱਖਿਆ ਹੋਇਆ, ਦੁੱਧ ਗਰਮ ਧਰਿਆ ਹੋਇਆ ਤੇ ਪਾਣੀ ਗਰਮ ਕਰਦੀ ਹਾਂ। ਜੋ ਵੀ ਨੂੰ ਵੀ ਸੋਹਮ ਨੂੰ ਦਵਾਈ ਦੇਣੀ ਹੈ ਖੰਘ ਦੀ, ਤੇ ਨਾਲ ਨਾਲ ਮੈਂ ਦੁੱਧ ਧਰਿਆ ਹੋਇਆ ਉੱਧਰ ਗੈਸ ਤੇ। ਰੋਟੀ ਅਸੀਂ ਖਾ ਕੇ ਗਏ ਸੀ ਸਾਰੇ ਜਾਣੇ, ਕਿਉਂਕਿ ਮੈਨੂੰ ਪਤਾ ਸੀਗਾ ਵੀ ਲੇਟ ਹੋ ਜਾਣਗੇ, ਫਿਰ ਬੱਚਿਆਂ ਨੇ ਚੌ 'ਚ ਰੋਟੀ ਨਹੀਂ ਖਾਣੀ, ਤਾਂ ਕਰਕੇ ਰੋਟੀ ਰੋਟੀ ਇਹਨਾਂ ਨੂੰ ਮੈਂ ਖਵਾ ਕੇ ਲੈ ਕੇ ਗਈ ਸੀ। ਸੋਹਮ ਨੂੰ ਦਵਾਈ ਦੇ ਦਾਂ, ਪਾਣੀ ਕੋਸਾ ਕਰਿਆ। ਦੇਖਿਆ ਤੁਸੀਂ ਕਿੰਨੇ ਛੋਟੇ ਨੇ ਹਜੇ, ਇੱਕ ਮਹੀਨੇ ਦੇ ਵੀ ਨਹੀਂ ਹੋਏ। ਸੋਲਾਂ ਤਰੀਕ ਨੂੰ ਹੋਏ ਸੀ ਇਹ, ਸੋਲਾਂ ਤਰੀਕ ਨੂੰ ਮਹੀਨੇ ਦੇ ਹੋਣਗੇ। ਹਾਂ ਬੱਚੇ, ਹਾਂ ਹਾਂ,
ਇੱਕ ਕੰਮ ਇਹਦੇ ਪਾਸੇ ਲੈ ਕੇ ਆ ਜਾਓ।
ਓਕੇ। ਮੈਂ ਤੈਨੂੰ ਦਵਾਈ ਦੇ ਦਾਂ ਪਹਿਲਾਂ। ਹੁਣ ਤਿੰਨ ਬੱਚੇ ਹੋ ਗਏ ਸਾਡੇ, ਇੱਕ ਸੋਹਮ ਹੋ ਗਿਆ, ਦੋ ਉਹ ਹੋ ਗਏ ਛੋਟੇ ਬੱਚੇ, ਹਜੇ ਜੋਬਨ ਤਾਂ ਚਲੋ ਸ਼ੁਕਰ ਆ ਵੱਡਾ ਗਾ।
ਆ ਦਹੀਂ ਪਲੇਟ, ਡਿਸਪਲੇਟ ਦੂਜੀ ਆ।
ਉਹ ਡਿਸਪਲੇ ਲਿਆਓ ਯਾਰ।
ਕਿੱਥੇ ਪਈ ਆ?
ਨਹੀਂ, ਆ ਦੇ ਬਹੁਤ ਹੀ ਪਈ ਲਵਾ। ਨਾ ਮਾੜੀ ਮਾੜੀ ਜ਼ਿਆਦਾ ਨਾ, ਮਾੜਾ ਜਿਹਾ ਮੂੰਹ ਪਾਇਆ ਇਹਨਾਂ ਨੂੰ ਕਿਤੇ ਬਿਨਾਂ ਮੈਂ
ਮੰਮੀ ਸੋ ਗਿਆ।
ਡੱਬੇ ਜੇ।
ਪੀਂਦਾ, ਮੂੰਹ ਸਾਫ਼ ਕਰਦੀ
ਹਾਂ,
ਪਿੰਦਾ ਸੀ ਥੋੜਾ ਜਿਹਾ,
ਨਾਲ ਦੀ ਨਾਲ।
ਆ ਤਾਂ ਟਿਕ ਗਿਆ।
ਥੋੜਾ ਥੋੜਾ ਪਿੰਦਾ।
ਉਹਨੇ ਪੀ ਪੀ ਲਿਆ ਨਾ ਉਹਨੇ।
ਮੈਂ ਥੋੜੇ ਥੋੜੇ ਪੀਣਗੇ।
ਹੋਰ ਪਾਵਾਂ ਥੋੜਾ ਜਿਹਾ?
ਜੋਬਨ ਨੂੰ ਉਠਾ ਲੈਣਾ ਪਿਆ ਕਰੂ।
ਕਿਉਂ ਚੂ ਉਹ
ਫੜ।
ਜੋਬਨ, ਤੈਨੂੰ ਉੱਠਣਾ ਪਿਆ ਕਰੂ ਹੁਣ।
ਕੀ ਹੋ ਗਿਆ?
ਮਾੜਾ ਮਾੜਾ।
ਓਏ ਓਏ,
ਪੀਂਦਾ ਹੀ ਪੀਂਦਾ। ਓਏ ਓਏ ਓਏ,
ਉਹ ਨੱਕ ਲਿਬੜਿਆ ਜਾਂਦਾ।
ਮਾੜਾ ਜਿਹਾ ਕਰੋ ਨਾ।
ਜ਼ਿਆਦੇ ਨਾ ਮੂੰਹ ਡੋਬ ਵਿੱਚ।
ਮੂੰਹ ਨਾ ਡੋਬ, ਐ ਤੂੰ ਫੜਾ।
ਬੇਲਾ ਤੂੰ ਦਾਦੀ, ਮੈਂ ਇਹਨੂੰ ਸਮਾਰਦਾ।
ਆ ਦੇ ਉਹਨੂੰ ਜੀਭ ਨਾ ਆਉਂਦਾ ਪੀਣਾ।
ਇੱਥੇ ਰੱਖ ਦੇ।
ਖੜ ਜਾ ਪਾ।
ਬਸ ਜੋਬਨ, ਮੈਨੂੰ ਤਾਂ ਲੱਗਦਾ ਰੱਜ ਗਿਆ ਪੀਂਦਾ ਪੀਂਦਾ।
ਬਾਪ, ਤੂੰ ਇੱਥੇ ਰੱਖ ਦੇ।
ਹੈਂ?
ਰੱਜ ਗਿਆ ਜੋਬਨ, ਰੱਜ ਗਿਆ ਜੋਬਨ।
ਇਹ ਨੱਕ ਡੋਲਣ ਦਾ।
ਬਸ ਰਹਿਣ
ਉਹਨੇ
ਰੱਜ ਗਿਆ।
ਦੇ ਫਿਰ।
ਉਹਨੇ ਪੀ ਲਿਆ। ਆ ਬੈਠਾ ਦਾਦੀ ਕੋਲ।
ਦੁੱਧ ਰਹਿ ਗਿਆ।
ਲਿਆ, ਮੈਂ ਲੈ ਜਾ।
ਉਹ ਲੈ, ਆ ਲੈ ਜਾ ਉੱਥੇ। ਇਹ ਚਮਚੇ ਨਾਲ ਪਿਲਾ ਕੇ ਦੇਖੀ।
ਦੇਖਾ ਜੋਬਨ, ਚਮਚੇ ਨਾਲ ਪਿਆ ਕੇ। ਤੂੰ ਇਹਨੂੰ ਪਾ ਆਪਦੀ ਗੋਦੀ 'ਚ, ਮੈਂ ਪਿਆਉਣੀ ਆ। ਇਹ ਹੁੰਦੇ ਨੇ ਮੁੰਡੇ, ਸਾਊ ਹੁੰਦੇ ਨੇ।
ਹਾਂ, ਮੁੰਡੇ ਸਭ ਹੁੰਦੇ ਨੇ, ਮੁੰਡੇ ਤਾਂ ਆ ਪਏ ਨੇ।
ਆਹ ਪਚੀਟੀ ਆ।
ਗਾਇਜ਼, ਆ ਪੈ ਗਿਆ ਜੋ ਵੀ ਦੇ ਨਾਲ, ਦੁੱਧ ਪੀ ਕੇ ਸੌ ਗਿਆ।
ਉਹ ਤਾਂ ਸੌਂ ਗਿਆ।
ਜੋ ਵੀ ਜੋ ਵੀ ਤੇ ਸੋਹਮ ਨੇ ਦੋਨਾਂ ਨੇ ਇੱਕ ਇੱਕ ਸਾਂਭ ਲਿਆ, ਇੱਕ ਆ ਪੈ ਗਿਆ ਇਹਦੇ ਨਾਲ ਰਜਾਈ ਚ। ਆਹ ਦੇਖ ਲਓ, ਆ ਦੇ, ਉਹ ਵੇ, ਉਹ ਪਿਆ।
ਆ ਮੰਮੀ, ਸੌਣ ਦੋ ਰਾਤ ਆ ਰਹੀ ਆ।
ਲੈ, ਦੋਨੇ ਆਪਦੇ ਆਪਦੇ ਨੂੰ ਰਜਾਈ ਚ ਲੈ ਕੇ ਪੈ ਗਏ।
ਛੇੜੋ ਨਾ ਬਈ, ਸੌਂ ਲੈਣ।
ਇਹਨੇ ਵੱਧ ਟਪੁਸ
ਇਹਦਾ ਇਹਦੇ ਢਾਕੇ ਨੂੰ ਸਿਰ ਜਾ ਨੰਗਾ ਇਧਰੋਂ।
ਇਹਨੇ ਵੱਧ ਟਪੂਸੀਆਂ ਮਾਰੀਆਂ ਨੇ, ਸੋਹਮ ਵਾਲੀ ਨੇ। ਇਹ ਫਿਰ ਕੁੜੀਆਂ ਦੇ ਦੁੱਧ ਪੀ ਕੇ ਇਹ ਆਰਾਮ ਨਾਲ ਇਹਨੇ ਗੋਦੀ 'ਚ ਪੈ ਕੇ
ਹੂੰ, ਮੁੰਡੇ ਸਾਊ ਹੁੰਦੇ ਨੇ।
ਇਹ ਹੋਏ ਮੈਂ
ਆਰਾਮ ਨਾਲ ਪੀ ਲੈਣੀ ਦੁੱਧ।
ਹੂੰ, ਪਾ ਲਾ ਹੁਣ ਨਾਲ।
ਇਹਦੇ ਨਾ।
ਫਿਰ ਮੈਂ ਉਹ ਚ ਬੰਦ ਕਰ ਦੂੰ ਟੋਕਰੀ ਚ ਇਹਨਾਂ ਨੂੰ। ਹੂੰ।
ਹਾਏ ਤੇ ਖੜ ਜਾ, ਬਲੌਗ।
ਲਓ ਜੀ ਗਾਇਜ਼, ਇੱਕ ਮੰਮੀ ਨਾਲ ਪੈ ਗਈ। ਮੰਮੀ ਕਿਤੇ ਭੱਜ ਲਈ, ਉੱਠ ਕੇ ਦੇਖ ਵੀ ਲਈ ਕਿੱਥੇ ਆ।
ਪਤਾ ਹੀ ਨਹੀਂ ਕਿੱਥੇ ਮੈਂ ਤਾਂ।
ਹੈ ਦੇਖੀ, ਰਜਾਈ ਚੱਕੀ ਮਾੜੀ ਜੀ।
ਪਤਾ ਨਹੀਂ ਤੂੰ ਕਾਹਨੂੰ ਛੇੜਦੀ ਇਹਨੂੰ, ਪਈ ਰਹਿਣ ਦੇ।
ਇੱਕ ਨਾ ਮੰਮੀ ਨਾਲ ਪਈ ਆ।
ਖੜ ਜਾ।
ਉਹ ਸੀ। ਮੰਮੀ ਸਾਹ ਨਾ ਬੰਦ ਕਰ ਦਿਓ ਤੁਸੀਂ ਉਹਦਾ।
ਕਿੱਥੇ ਕਿ ਮੈਂ ਤਾਂ ਹੀ ਨਹੀਂ ਪਤਾ ਕਿੱਥੇ। ਬਸ ਬਸ ਬਸ।
ਮੰਮੀ ਸਾਹ ਤਾਂ ਆਉਣ ਦੇ ਕਿਸੇ ਪਾਸਿਓਂ।
ਕਿੱਥੇ? ਤਾਂ ਇੱਧਰ ਹੈ।
ਨਹੀਂ, ਖੋਲੋ ਉਹਨੂੰ,
ਆ ਗਈ। ਪਤਾ ਨਹੀਂ ਕਿੱਧਰ ਹੈ ਮੈਂ ਤਾਂ।
ਖੋਲ ਇਹਨੂੰ।
ਹੋਰ ਹੀ ਨਾ ਅਟੈਕ ਹੋ ਜਾ ਉਹਨੂੰ।
ਨਾ ਆ ਕੀ ਕਰਦਾ ਇਹ?
ਇੱਧਰ।
ਜੋ ਬੰਦੇ ਢਿੱਡ ਤੇ ਪਿਆ, ਪਾ ਕੇ ਰੱਖ। ਮੂੰਹ ਮਾੜਾ ਜਿਹਾ ਨੰਗਾ ਰੱਖੋ,
ਰੱਖਿਆ ਹੋਇਆ ਮੈਂ ਤਾਂ।
ਸਾਹ ਤਾਂ ਆਉਣ ਦੋ। ਮੰਮੀ ਨੇ ਤਾਂ ਜਮੀ ਲਵੇਟ ਰੱਖਿਆ, ਮੂੰਹ ਸਿਰ ਹੀ ਨਹੀਂ ਪਤਾ ਕਿੱਥੇ ਆ।
ਆ ਕਿੱਧਰ ਵੜ ਗਈ?
ਇੱਕ ਲਓ ਜੀ ਗਾਇਜ਼, ਇੱਕ ਆ ਮੰਮੀ ਨਾਲ ਪਿਆ ਰਜਾਈ 'ਚ, ਇੱਕ ਹੁਣ ਜੋਬੀ ਨਾਲ ਪਿਆ।
ਲੈ, ਕਿੱਥੇ ਆ?
ਪਾਲਾ ਮੰਮੀ ਪਾਲਾ, ਸੋਹਮ ਨਾ ਭੱਜਿਆ ਆਵੇ ਬਾਹਰੇ, ਲਕੋ ਲਾ। ਇੱਕ ਆਹ ਦੇਖ ਲੈ, ਘਰਾੜੇ ਮਾਰਦਾ ਸੁੱਤਾ ਪਿਆ, ਘਰਾੜੇ ਮਾਰਦਾ। ਲਓ ਜੀ, ਸਾਰੇ ਜਾਣੇ ਪੈ ਗਏ। ਹਾਂ
ਗੱਲ ਤਾਂ ਸੁਣ ਲਓ, ਉਹ ਜਿਹੜੀ ਦਾਦੀ ਨਾਲ ਪਈ ਆ ਲਾਡੋ ਆਪਣੀ, ਉਹ ਮੈਂ ਦੇਖਿਆ ਸੀਗਾ, ਉਹ ਟੋਕਰੀ ਚੋਂ ਬਾਹਰ ਨਿਕਲੀ ਪਈ।
ਹਾਂ ਹਾਂ। ਹਾਏ ਹਾਏ,
ਆ ਗਿਆ, ਆ ਗਿਆ ਲੈ।
ਮੰਮੀ ਗੋਦੀ 'ਚ ਪਾ ਲਾ ਹੁਣ ਦੋ ਮਿੰਟ।
ਮੰਮੀ।
ਨੀਨੀ ਆਈਆਂ ਸੀ ਗੰਦੇ ਬੱਚੇ ਨੂੰ।
ਮੰਮੀ।
ਹਾਂ
ਤੂੰ ਕਹਿੰਦੀ।
ਮੰਮਾ, ਜਿਹੜੀ ਦਾਦੀ ਵਾਲੀ ਨਹੀਂ ਹੈਗੀ, ਇਹ ਟੋਕਰੀ ਚ ਪਾਤੀ, ਕੱਪੜਿਆਂ ਚ ਬਾਹਰ ਆਉਣੇ ਭੱਜੀ ਫਿਰੇ।
ਹੂੰ ਹਾਂ ਹਾਂ। ਇਹ ਵੀ ਇਹਨਾਂ ਨੂੰ ਮੰਜੇ ਤੇ ਪੈਣ, ਇਹ ਨਾ ਮੰਜੇ ਤੇ ਪੈਂਦੇ ਨੇ ਉੱਥੇ,
ਭੌਂਕਦੀ ਸੀ ਬੋ ਬੋ ਬੋ।
ਜਿਨ੍ਹਾਂ ਤੋਂ ਆਪਾਂ ਲਏ ਨੇ ਨਾ ਆਂਟੀ ਕਿਉਂ, ਤੇ ਉਹ ਨਾ ਮੰਜੇ ਦੀ ਨਾਲ ਪਾ ਕੇ ਪੈਂਦੇ ਸੀ, ਹਜੇ ਛੋਟੇ ਨੇ ਨਾ ਤਾਂ ਕਰਕੇ। ਕੀ ਕਰਦੇ ਮੰਮੀ
ਇਹਦਾ ਸਾਇਰਨ ਜਿਹਾ ਕਿਉਂ ਨਹੀਂ ਬੰਦ ਹੁੰਦਾ?
ਹੋ ਜੂ ਆਪੇ, ਘਰਾੜੇ ਮਾਰਦੀ ਹੈ।
ਲਾਇਓ ਮਾੜਾ ਜਿਹਾ।
ਲਓ ਜੀ, ਰਾਤ ਦੇ ਵੱਜ ਗਏ ਨੇ ਸਵਾ ਨੌ ਹੋ ਗਏ ਆ ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਤੇ ਤੁਹਾਨੂੰ ਦੱਸਿਓ ਸਾਨੂੰ ਤੁਹਾਨੂੰ ਛੋਟੇ ਬੇਬੀ ਕਿੱਦਾਂ ਦੇ ਲੱਗੇ। ਬਹੁਤ ਕਿਊਟ ਨੇ, ਨਿੱਕੇ ਨਿੱਕੇ ਨੇ ਹਜੇ ਤੇ ਵੀਹ ਇੱਕੀ ਦਿਨਾਂ ਦੇ ਨੇ ਹਜੇ। ਤੇ ਬਾਕੀ ਉਹਨਾਂ ਨੂੰ ਵੀ ਸਾਹਮਣੇ ਔਖੇ ਲੱਗਦੇ ਸੀ, ਤਾਂ ਕਰਕੇ ਉਹਨਾਂ ਦੀ ਕੱਲ ਆਪਾਂ ਨੂੰ ਫੋਨ ਆ ਗਿਆ ਸੀਗਾ ਹਨਾ ਵੀ ਤੁਸੀਂ ਲੈ ਜਾਓ, ਵੀ ਕੋਈ ਨਾ ਤੁਸੀਂ ਦੁੱਧ ਪਿਆ ਕੇ ਲੈ ਜਾਇਆ ਕਰਿਓ, ਵੀ ਜਿਹੜੀ ਇਹਨਾਂ ਦੀ ਮਾਂ ਉਹਦਾ ਦੁੱਧ ਪਿਆ ਕੇ ਲੈ ਜਾਇਆ ਕਰਿਓ ਇਹਨਾਂ ਨੂੰ, ਵੀ ਦਿਨ 'ਚ ਦੋ ਵਾਰੀ ਲੈ ਜਾਇਆ ਕਰੋ, ਸ਼ਾਮ ਨੂੰ ਆ ਜਾਇਆ ਕਰਿਓ ਜਦੋਂ ਮਰਜ਼ੀ। ਤੇ ਤਾਂ ਕਰਕੇ ਫਿਰ ਆਪਾਂ ਲੈ ਆਏ। ਤੇ ਬਾਕੀ ਬੱਚੇ ਵੀ ਰੌਲਾ ਪਾਈ ਜਾਂਦੇ ਸੀ ਵੀ ਸਾਨੂੰ ਪੱਪੀ ਚਾਹੀਦੇ ਆ, ਪੱਪੀ ਚਾਹੀਦੇ ਆ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਇੱਧਰ ਸ਼ੋਭੂ ਦੇਖ ਲਓ, ਚੈੱਕ ਕਰ ਲਓ ਪਿਆ। ਇਹ ਖੇਡ ਹਟੇ ਬਸ ਉਹਨਾਂ ਦੇ ਨਾਲ, ਹੁਣ ਉਹ ਸੌਣ ਦੀ ਤਿਆਰੀ 'ਚ ਨੇ, ਇਹਨਾਂ ਨੂੰ ਧੱਕੇ ਨਾ ਪਾਇਆ। ਬਸ ਬੱਚੇ, ਇੰਨਾ ਕੀ ਪੀਣਾ ਸੀ ਹੈ? ਦੇਖ ਲਓ ਰੰਗ ਲਾਏ ਹੋਏ ਸੋਹਣ ਦੇ।